ਨੀਚੇ ਡੱਬੇ ਵਿੱਚ ਲਾਲ ਡੱਬੇ ਜਾਂ ਸਮਾਨ ਸਮੂਨ ਸੇਵ ਪੜਾ। ਤਬ ਨੂੰ
ਤਹਿਸੀਲ ਜ਼ਿਲ੍ਹਾ
ਸਰਕਾਰੀ ਅੰਕੜੇ ਪੱਚੀ ਲੱਖ ਮੱਝ ਘੱਟ, ਸਮਾਨ ਵੱਧ, ਜੋ ਇੰਨੇ ਵੱਡੇ ਕੁਆਂਟੀਟੀ ਸਮਾਨ ਦਾ।
ਮੈਂ ਮੈਂ ਤਾਂ ਇਹ ਪੁੱਛ ਰਿਹਾ, ਮੈਂ ਤੁਹਾਡੇ ਮੈਂ ਕਾਨੂੰਨ ਹੀ ਪੁੱਛ ਰਿਹਾ ਮੈਡਮ, ਮੈਂ ਕਾਨੂੰਨ ਮੈਂ ਕਾਨੂੰਨ ਹੀ ਪੁੱਛ ਰਿਹਾ ਕਿ ਉਹ
ਦੁੱਧ ਨਹੀਂ ਲੈਂਦੇ, ਸਮਾਨ ਇਕੱਲਾ ਵੇਚਦੇ ਨੇ, ਲੋਕਾਂ ਨੂੰ ਵੇਚਦੇ ਨੇ ਅੱਧੇ ਰੇਟ ਤੇ।
ਦੁੱਧ ਸਾਡਾ ਲੈਣੋਂ ਹੀ ਹਟ ਗਏ ਜੀ, ਗੱਲ ਬਾਈ ਕਿਤੇ ਦੁੱਧ ਲੈਣਾ ਨਹੀਂ, ਤੁਹਾਡੇ ਸਮਾਨ ਸਾਨੂੰ ਬਾਹਰੋਂ ਸਸਤਾ ਪੈਂਦਾ ਜੀ।
ਕੋਈ ਕਹਿ ਰਹੇ ਸੀ ਪੱਚੀ ਪੱਚੀ ਹਜ਼ਾਰ ਡੰਗਰ ਘਟ ਗਏ।
ਹਾਂਜੀ, ਅੰਕੜੇ ਨੇ ਜੀ, ਅਖਬਾਰਾਂ 'ਚ।
ਪੱਚੀ ਲੱਖ ਅੰਕੜੇ ਘਟ ਗਏ ਡੰਗਰ।
ਟ੍ਰਿਬਿਊਨ ਚ ਆਇਆ।
ਹਾਂਜੀ, ਤਾਂ ਹੀ ਘਟੇ ਨੇ।
ਤੁਸੀਂ ਆਪਣਾ ਨੰਬਰ ਦਿਓ ਜਰਾ।
ਉਹ ਚੰਗੇ ਸਵੀਟ ਸ਼ਾਪ ਵਾਲੇ ਹੈਗੇ ਨੇ ਜਿਹੜੇ ਦੁੱਧ ਲੈਂਦੇ ਨੇ, ਸਰਮਨ ਸਵੀਟਸ ਵਾਲੇ ਹੋ ਗਏ, ਲਾਲਪੁਰੀ ਹੋ ਗਏ, ਵਧੀਆ ਸਵੀਟ ਸ਼ਾਪ ਨੇ ਜਿਹੜੇ ਵੱਡੇ, ਉਹ ਲੈਂਦੇ ਆ ਦੁੱਧ। ਪਰ ਇਹਨਾਂ ਆ ਜਿਹੜੇ ਸਵੀਟ ਸ਼ਾਪ ਨੇ, ਇਹਨਾਂ ਦੇ ਤਾਂ ਬਿਲਕੁਲ ਹੀ ਦੁੱਧ ਨਹੀਂ ਹੈਗਾ।
ਇੱਧਰ ਅਗਲੀ ਵਾਲੀ ਅੱਗੇ ਲੱਗੋ ਜਿਹਨੂੰ ਪਤਾ ਯਾਰ।
ਆ ਵੇਖੋ ਜੀ, ਮਹੱਲੇ ਵਾਲੇ ਵੀ ਕਹਿ ਰਹੇ ਨੇ ਬਹੁਤ ਗੰਦਗੀ।
ਕਰੋ ਭਾਈ।
ਉਹ ਸਾਰਿਆਂ ਬੁਲਾ ਰਹੇ।
ਮਹੱਲੇ ਵਾਲੇ ਸਾਰੇ ਇਕੱਠੇ ਕਰੋ, ਲੈ ਕੇ ਆਣਾ ਇੱਥੇ, ਦੋ ਮਿੰਟ ਰੁਕੋ ਜੀ।
ਨਾਮ ਕੀ ਤੁਹਾਡਾ?
ਮੇਰਾ ਨਾਮ ਕੁਲਦੀਪ ਸਿੰਘ ਲਾਹੌਰੀਆ।
ਕਿਹੜੀ ਜਗ੍ਹਾ ਦਾ ਆਏ?
ਅਸੀਂ ਹੈਬੋਵਾਲ dairy ਕੰਪਲੈਕਸ ਤੋਂ।
ਤੇ ਤੁਹਾਨੂੰ ਇਹਦਾ ਕਿੱਦਾਂ ਪਤਾ ਲੱਗਾ ਕਿ ਇੱਥੇ ਮਤਲਬ ਵਿਕ ਰਿਹਾ ਨਕਲੀ ਸਮਾਨ?
ਤੇ ਭਾਜੀ, ਅਸੀਂ ਲਗਾਤਾਰ ਕਾਫੀ ਦਿਨਾਂ ਦੇਖ ਰਹੇ ਹਾਂ ਵੀ ਸਮਾਨ ਆਉਂਦਾ, ਦੁੱਧ ਵਾਲੀ ਗੱਡੀ ਕੋਈ ਨਹੀਂ, ਇਕੱਲਾ ਸਮਾਨ ਹੀ ਆ ਰਿਹਾ, ਕਿੱਥੋਂ ਬਣ ਕੇ ਆ ਰਿਹਾ। ਬਈ ਅਸੀਂ ਚਾਰ ਪੰਜ ਰੈਕੀ ਕਰਕੇ ਮੇਰੀ ਟੀਮ ਨੇ, ਸੋ ਅਸੀਂ ਅੱਜ ਫਿਰ ਤਾਂ ਪ੍ਰਸ਼ਾਸਨ ਬੁਲਾਇਆ। ਔਰ ਅੱਜ ਤਾਂ ਅਸੀਂ ਪਹਿਲਾਂ ਪਹਿਲੇ ਮੰਡੀ ਜਾ ਕੇ ਆਏ ਸੀ ਇੱਕ ਦਿਨ, ਅੱਜ ਅਸੀਂ ਲੱਕੜ ਦੇ ਹਲਵਾਈਆਂ ਕੋਲ ਆਏ ਹਾਂ। ਹੁਣ ਇਸ ਤੋਂ ਅੱਗੇ ਕਾਰਵਾਈ ਅਸੀਂ ਕਰਾਂਗੇ ਪੈਲਸਾਂ 'ਚ, ਜਿਹੜੇ ਪੈਲਸਾਂ ਵਾਲੇ ਇਹਨਾਂ ਨਾਲ ਰੁਪਈਆ ਲੈਂਦੇ ਨੇ ਵਿਆਹਾਂ ਦੇ, ਮਗਰ ਉੱਥੋਂ ਵੀ ਨਕਲੀ ਪਨੀਰ ਜਾਂਦਾ।
ਅਸੀਂ ਪਰਵਾਹ ਨਹੀਂ ਕਰਦੇ ਵਿਆਹ 'ਚ, ਚੱਲ ਕੋਈ ਗੱਲ ਨਹੀਂ, ਤਿੰਨ ਸੌ ਚਾਰ ਸੌ ਕਿਲੋ ਪਨੀਰ ਸੌ ਰੁਪਏ ਦਿੰਦੇ ਆ, ਮਗਰ ਉਹ ਇੱਕ ਸੌ ਚਾਲੀ ਇੱਕ ਸੌ ਪੰਜਾਹ ਦਾ ਪਨੀਰ ਲੋਕਾਂ ਨੂੰ ਖਵਾਉਂਦੇ ਨੇ। ਹੁਣ ਇਸ ਤੋਂ ਬਾਅਦ ਪੈਲਸਾਂ ਵਾਲਾ ਖਿੱਚ ਖਿਚਾਈ ਜ਼ਰੂਰ ਕਰਾਂਗੇ।
ਅੱਛਾ, ਕਾਰਵਾਈ ਨੂੰ ਕਿਵੇਂ ਦੇਖਦੇ ਹੋ?
ਕਾਰਵਾਈ ਨੂੰ ਜਦੋਂ ਹੀ ਕਹਿੰਦੇ ਮੈਡਮ ਰਿਆ ਜਾਂਦੇ ਨੇ, ਮਗਰ ਹੁੰਦੀ ਹੈ ਖਾਣਾ ਪੂਰਤੀ ਇੱਕ ਤਰ੍ਹਾਂ ਦੀ।
ਜੀ, ਨਾ ਨਾ
ਤੁਹਾਨੂੰ ਲੱਗਦਾ ਕੱਲੇ ਸੈਂਪਲ ਹੀ ਭਰੇ ਜਾਂਦੇ, ਉਸ ਤੋਂ ਕਾਰਵਾਈ ਕੋਈ ਨਹੀਂ ਕੀਤੀ ਜਾਂਦੀ?
ਮੈਨੂੰ ਲੱਗਦਾ ਨਹੀਂ ਅਜੇ ਤੱਕ ਮੇਰੇ ਸਾਹਮਣੇ ਕੋਈ ਨਹੀਂ ਆਈ ਗੱਲਬਾਤ ਆਈ। ਹਾਂ, ਮਗਰ ਅਸੀਂ ਚੁੱਪ ਕਰਕੇ ਨਹੀਂ ਬਹਿਣ ਲੱਗੇ, ਅਸੀਂ ਆਪਦੀ ਜੰਗ ਜਾਰੀ ਰੱਖਾਂਗੇ।
ਲੱਗਦਾ ਜੀ ਇੱਕ ਪਾਸੇ ਸਿਹਤ ਨਾਲ ਖਿਲਵਾੜ, ਦੂਸਰੇ ਪਾਸੇ ਤੁਹਾਡੇ ਕੰਮਾਂ ਤੇ ਰੋਜ਼ਗਾਰ ਤੇ ਵੀ ਅਸਰ।
ਬਿਲਕੁਲ ਜੀ, ਰੋਜ਼ਗਾਰ ਰਹੇ ਨਹੀਂ ਗਏ, ਦੁੱਧ ਛੱਡ ਲੈਂਦਾ ਕਿਉਂ ਨਹੀਂ ਆਇਆ।
ਅੱਛਾ, ਸਰਕਾਰਾਂ ਨੂੰ ਕੀ ਅਪੀਲ, ਮੌਕੇ ਦੀ ਸਮੇਂ ਦੀ ਸਰਕਾਰ ਨੂੰ ਕੀ ਅਪੀਲ ਕਰਦੇ ਹੋ? ਮੁੱਖ ਮੰਤਰੀ ਪੰਜਾਬ ਕਹਿੰਦੇ ਸੁਰਜੀਤ ਨੇ, ਕੀ ਕਹੋਗੇ?
ਅਪੀਲ ਇਹੀ ਕਰ ਰਹੇ ਆ ਵੀ ਜਿਵੇਂ ਨਸ਼ਾ ਵਿਰੁੱਧ ਕਾਰਵਾਈ ਕਰ ਰਹੇ ਹੋ, ਇਹ ਨਸ਼ਾ ਤੋਂ ਵੱਧ ਖਤਰਨਾਕ ਹੈ। ਨਸ਼ਾ ਤਾਂ ਚਲੋ ਮੰਨ ਲਓ ਕਿ ਬ- ਬੰਦਾ ਖਾਂਦਾ ਹੋਊਗਾ, ਇਹ ਤਾਂ ਬੱਚੇ ਵੀ ਖਾਂਦੇ, ਲੇਡੀਜ਼ ਵੀ ਖਾਂਦੀਆਂ ਨੇ, ਬਜ਼ੁਰਗ ਵੀ ਖਾਂਦੇ ਨੇ। ਇਹਦਾ ਅੱਖਾਂ ਬੰਦ ਕਰਕੇ ਬਿਮਾਰੀ ਖਾ ਰਹੇ ਆ।
ਬੇਟਾ, ਇਹ ਲੱਕੜ ਬਾਜ਼ਾਰ ਹੈਗਾ ਤੇ ਸਾਨੂੰ ਇਹ ਅ, ਜਿਹੜੇ ਸਾਡੇ ਇੱਥੇ ਦੀ dairy ਐਸੋਸੀਏਸ਼ਨ ਹੈ, ਇਹਨਾਂ ਵੱਲੋਂ ਦੱਸਿਆ ਗਿਆ ਸੀ ਕਿ ਵੀ ਇੱਥੇ ਗੱਡੀ ਆਉਂਦੀ ਹੈ ਸਵੇਰ ਵੇਲੇ ਔਰ ਉਹ ਕਿਤੇ ਬਾਹਰੋਂ ਨਕਲੀ ਪਨੀਰ, ਦੁੱਧ ਔਰ ਘਿਓ ਲੈ ਕੇ ਆਉਂਦੀ ਹੈ ਤੇ ਉਹਨਾਂ ਦੀ ਲੀਡ ਤੇ ਅਸੀਂ ਅੱਜ ਇੱਥੇ ਆਏ ਹਾਂ ਗੱਡੀ ਨੂੰ ਇੰਪਾਊਂਡ ਕਰਨ ਲਈ, ਉਹਦੇ ਸੈਂਪਲ ਲੈਣ ਲਈ।
ਕੀ ਕੁਝ ਬਰਾਮਦਗੀ ਹੋਈ ਆ, ਕੀ ਕੁਝ ਮਿਲਿਆ ਜੀ?
ਬੇਟਾ, ਗੱਡੀ 'ਚ ਅਸੀਂ ਦੇਖਿਆ ਉੱਥੇ ਦੇਸੀ ਘਿਓ ਔਰ ਪਨੀਰ ਸੀਗਾ ਤੇ ਉਹ ਆਊਟ ਆਫ ਡਿਸਟ੍ਰਿਕਟ ਆਇਆ ਜਿਹੜਾ ਡਰਾਈਵਰ ਨੇ ਦੱਸਿਆ, ਤੇ ਉਹਦੇ ਸਾਡੀ ਫੂਡ ਟੀਮ ਉਸ ਤੇ ਕਾਰਵਾਈ ਕਰ ਰਹੀ ਹੈ, ਸੈਂਪਲ ਲੈ ਰਹੀ ਹੈ।
ਮੈਮ, ਐਕਸਪਾਇਰੀ ਮੱਖਣ ਦਾ ਵੀ ਜ਼ਿਕਰ ਕੀਤਾ ਜਾ ਰਿਹਾ ਹੈ।
ਔਰ ਉਹ ਉਹਦੇ ਸਾਹਮਣੇ ਇੱਕ ਦੁਕਾਨ ਸੀਗੀ, ਫੈਟ ਮਤਲਬ ਮੱਖਣ ਨਹੀਂ ਹੈ, that is that ਜੋ ਇੱਕ ਫੈਟ ਦੂਜਾ ਹੁੰਦਾ ਹੈ, ਉਹ ਹੈਗੀ ਹੈ। ਉਹ ਅਸੀਂ ਦੇਖਿਆ, ਉਸ ਫੂਡ ਟੀਮ ਕਾਰਵਾਈ ਕਰ ਰਹੀ ਹੈ।
ਮੈਮ, ਕਿਹਾ ਜਾ ਸਕਦਾ ਜੀ, ਕਿਹਾ ਜਾ ਸਕਦਾ ਇੱਕ ਦਿਨ ਪਹਿਲਾਂ ਰੇਡ ਹੋਈ ਹੋਵੇ, ਉਸ ਤੋਂ ਬਾਅਦ ਅਜਿਹੀਆਂ ਚੀਜ਼ਾਂ ਫਿਰ ਤੋਂ ਬਰਾਮਦ ਹੋਣੀਆਂ।
ਹਾਂਜੀ, ਇਹ ਤੇ ਜਿਹੜੇ ਜਿਹਨੇ ਰੇਡ ਕੀਤੀ ਆ, ਆਪਾਂ ਉਹਨੂੰ ਇਹ ਪੁੱਛ ਕੇ ਉਹਦੇ ਤੋਂ ਡਿਟੇਲ ਲੈ ਸਕਦੇ ਹਾਂ, ਕਿਉਂਕਿ ਇਹ ਉਹਦਾ ਹੀ ਏਰੀਆ ਤੇ ਹੁਣ ਉਹ ਸੈਂਪਲ ਭਰ ਰਹੇ ਆ।
ਇੱਕ dairy ਸੰਚਾਲਕ ਨਾ ਜੀ ਮੈਂ ਵੱਡੇ ਇਲਜ਼ਾਮ ਲਗਾ ਰਹੇ ਨੇ, ਕਹਿੰਦੇ ਕਿ ਪਹਿਲਾਂ ਵੀ ਜਿਹੜਾ ਵਾ ਇਹਨਾਂ ਨੇ ਦੱਸਿਆ ਵਾ ਤੁਹਾਨੂੰ ਬਾਰ-ਬਾਰ, ਕਹਿੰਦੇ ਪ੍ਰਸ਼ਾਸਨ ਨੂੰ ਕਹਿੰਦੇ ਦੱਸਣਾ ਪੈਂਦਾ ਵੀ ਫਲਾਨੀ ਜਗ੍ਹਾ ਦੇ ਉੱਪਰ ਨਕਲੀ ਪਨੀਰ ਜਾਂ ਨਕਲੀ ਦੁੱਧ ਵਿਕ ਰਿਹਾ, ਕਹਿੰਦੇ ਪਰ ਪ੍ਰਸ਼ਾਸਨ ਖੁਦ ਨਹੀਂ ਕਾਰਵਾਈ ਕਰ ਰਿਹਾ।
ਤੁਸੀਂ ਇਹ ਮੇਰੇ ਨਾਲ ਹੀ ਖੜੇ ਆ, ਇਹਨਾਂ ਨੂੰ ਪੁੱਛੋ, ਇਹਨਾਂ ਨੇ ਜਦੋਂ ਮੈਨੂੰ ਕੋਈ ਲੀਡ ਦਿੱਤੀ ਹੈ ਜਿਹੜੀ ਇਹਨਾਂ ਨੇ ਮੈਨੂੰ ਮੇਰੇ ਨਾਲ ਖੜੇ ਆ, ਜਿਹੜੇ ਇਹਨਾਂ ਨੂੰ ਇਹਨਾਂ ਨੂੰ ਕਦੀ ਕੋਈ ਮਨਾ ਕੀਤਾ ਹੋਇਆ ਕੁਝ?
ਮੈਡਮ, ਪਿਛਲੇ ਦਿਨੇ ਸਬਜ਼ੀ ਮੰਡੀ 'ਚ ਰੇਡ ਹੋਈ ਸੀਗੀ,
ਨਹੀਂ, ਮਨਾ ਨਹੀਂ, ਜਦੋਂ ਕਹਿੰਦੇ ਭੈਣ ਜੀ ਆਉਂਦੇ ਨੇ, ਬਿਲਕੁਲ ਨਾਲ
ਹਾਂਜੀ,
ਮੈਡਮ, ਇਹ ਇੱਕ ਜਿਹੜੀ
ਆਉਂਦੇ ਆ।
ਦੇਖੋ, ਦੱਸੋ ਇਹਨਾਂ ਨੂੰ।
ਪਿਛਲੇ ਦਿਨਾਂ ਵਿੱਚ ਸਬਜ਼ੀ ਮੰਡੀ ਦੇ ਵਿੱਚ ਵੀ ਕਾਫੀ ਵੱਡੀ ਮਾਤਰਾ ਵਿੱਚ ਪਨੀਰ
ਹਾਂਜੀ
ਸੈਂਪਲ ਭਰੇ ਗਏ ਜੀ ਮੈਡਮ, ਤੁਹਾਡੇ ਲਈ ਹਜੇ ਵੀ ਪਨੀਰ ਵਿਕ ਰਿਹਾ।
ਫੜਿਆ ਗਿਆ ਸੀਗਾ, ਸੈਂਪਲ ਭਰੇ ਗਏ, ਪਰ ਉਹ ਹਜੇ ਵੀ ਸ਼ਰੇਆਮ ਵਿਕਦਾ ਪਿਆ ਉਹੀ ਪਨੀਰ, ਸੇਮ ਉਹੀ ਜਗ੍ਹਾ ਵਿਕਦੀ।
ਬੇਟਾ, ਉਹ ਡੀਐਚਓ ਨਾਲ ਗੱਲ ਹੋ ਗਈ ਹੈ।
ਮੈਡਮ, ਸਿਰਫ ਖਾਣਾ ਪੂਰਤੀ ਲਈ ਕਾਰਵਾਈ ਹੁੰਦੀ?
ਨਹੀਂ ਨਹੀਂ, ਖਾਣਾ ਪੂਰਤੀ ਨਹੀਂ ਹੈ। ਦੇਖੋ, ਇਹਨਾਂ ਦਾ ਇੱਕ ਪ੍ਰੋਸੈਸ ਹੁੰਦਾ ਹੈ, it's not ਖਾਣਾ ਪੂਰਤੀ। ਉਹਨਾਂ ਨੇ ਮੰਡੀ ਬੋਰਡ ਨੂੰ ਵੀ ਲਿਖਿਆ ਕਿ ਵੀ ਇੱਥੇ ਪਨੀਰ ਭੇਜ ਰਹੇ ਆ। ਮਤਲਬ ਜਿਹੜੀ ਕੋਈ ਇੱਕ ਪ੍ਰੋਸੈਸ ਹੈ, ਲੀਗਲ ਕਾਰਵਾਈ ਹੈ, ਉਹ ਤੇ ਆਪਾਂ ਉਸ ਤੋਂ ਬਾਅਦ ਜਾ ਕੇ ਨਹੀਂ ਕਰ ਸਕਦੇ ਨਾ।
ਉਹਦੀ ਰਿਪੋਰਟ ਆਈ ਕੋਈ ਜੀ ਮੰਡੀ ਵਾਲੇ ਪਨੀਰ ਦੀ?
ਇਹ ਡੀਐਚਓ ਮੈਮ ਨੂੰ ਦੱਸਣਗੇ ਕਿ ਰਿਪੋਰਟ ਆਈ ਹੈ। ਹੁਣ ਇਹ ਵਾਲੀ ਰਿਪੋਰਟ ਤੇ ਅਸੀਂ ਇਹਨਾਂ ਨੂੰ ਐਕਸਪੀਡਾਈਟ ਕਰਕੇ ਮੰਤਰੀ ਸਾਹਿਬ ਨਾਲ ਵੀ ਗੱਲ ਹੋ ਗਈ ਹੈ ਤੇ ਚੌਵੀ ਘੰਟੇ ਚ ਮੰਗ ਬੁਲਾਵਾਂਗੇ, ਠੀਕ।
ਮੈਮ, ਕਿਤੇ ਨਾ ਕਿਤੇ ਸਵਾਲ ਜਿਹੜੇ ਖੜੇ ਹੋ ਰਹੇ ਨੇ, ਕਿਸ ਤਰੀਕੇ ਦੀ ਕਾਰਵਾਈ, ਕਿਉਂਕਿ ਆਮ ਤੌਰ ਤੇ ਲੋਕਾਂ ਦੀ ਖਾਣ ਪੀਣ ਤੇ ਸਿਹਤ ਦੇ ਨਾਲ ਸਿੱਧਾ ਸਿੱਧਾ ਖਿਲਵਾੜ ਹੈ।
ਸਾਡੀ ਡਿਊਟੀ।
ਬੇਟਾ, ਜਿਹੜਾ ਦੇਖੋ, ਫੂਡ ਟੀਮ ਲਗਾਤਾਰ ਬੱਚੇ ਸੈਂਪਲ ਲੈ ਰਹੀ ਹੈ, ਠੀਕ ਹੈ, ਤੇ ਕੱਲ ਵੀ ਲੈ ਕੇ ਗਏ ਆ, ਰੋਜ਼ ਲੈ ਰਹੀ ਹੈ ਸਵੇਰੇ ਸ਼ਾਮ, ਔਰ ਉਹ ਸਾਨੂੰ ਦੱਸ ਰਹੇ ਕਿ ਅਸੀਂ ਇੰਨੇ ਸੈਂਪਲ ਲਿੱਤੇ ਆ ਤੇ ਨਾਲ ਖੜੇ ਆ dairy ਕੰਪਲੈਕਸ ਵਾਲੇ। ਜਦੋਂ ਇਹਨਾਂ ਨੇ ਮੈਨੂੰ ਇਨਵੋਲਵ ਕੀਤਾ, ਇਹਨਾਂ ਨੂੰ ਪੁੱਛ ਲਓ, ਆਪਾਂ ਹਮੇਸ਼ਾ ਇਹਨਾਂ ਦੇ ਨਾਲ ਪੂਰਾ ਸਹਿਯੋਗ ਨਾਲ ਕੰਮ ਕੀਤਾ।
ਮੈਮ, ਲੱਕੜ ਬਾਜ਼ਾਰ ਬਾਜ਼ਾਰ ਦੀ ਸ਼ਿਕਾਇਤ ਹੈ ਕਿ ਇੱਥੇ ਪਾਮ ਆਇਲ ਦਾ ਯੂਜ਼ ਬਹੁਤ ਹੁੰਦਾ, ਤਾਂ ਉਹਦੇ ਨਾਲ ਹਾਰਟ ਡਿਜ਼ੀਜ਼ ਬਹੁਤ ਲੱਗ ਰਹੀਆਂ ਨੇ।
ਬੇਟਾ, ਇਹ ਸਾਡੀ ਫੂਡ ਸੇਫਟੀ ਟੀਮ ਆਪਣੇ ਸੈਂਪਲ ਲੈ ਕੇ ਉਹ ਦੱਸਣਗੇ ਕੀ ਹੈਗਾ ਔਰ ਜਿਹੜੀ ਕਾਰਵਾਈ ਹੈ ਉਹ ਕਰਨਗੇ।